ਕੱਲ ਬਜਟ ਤੇ ਡਿਬੇਟ ਦੇ ਸਮੇਂ ਵਿੱਚ ਵੀ ਮੈਂ ਗੱਲ ਚੱਕਣ ਦੀ ਕੋਸ਼ਿਸ਼ ਕੀਤੀ ਸੀ, ਪੂਰਾ ਸਮਾਂ ਨਾ ਮਿਲਣ ਕਰਕੇ। ਲੇਕਿਨ ਜਿਹੜੇ ਮਹਾਰਾਸ਼ਟਰ ਸਰਕਾਰ, ਏਕਨਾਥ ਸ਼ਿੰਦੇ ਸਰਕਾਰ ਨੇ ਤਖਤ ਹਜ਼ੂਰ ਸਾਹਿਬ ਦੀ ਮੈਨੇਜਮੈਂਟ ਤੇ ਬੋਰਡ ਦੇ ਉੱਤੇ ਜਿਹੜੀ ਦਖਲਅੰਦਾਜ਼ੀ ਕਰਕੇ 1956 ਦੇ ਐਕਟ ਦੇ ਉਲਟ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹਨਾਂ ਨੇ ਜਿਹੜੀ ਫੇਰ ਬਦਲ ਕੀਤੀ ਹੈ, ਇਹਨਾਂ ਦੀ ਸਖਤ ਸ਼ਬਦਾਂ 'ਚ ਮੈਂ ਨਿੰਦਾ ਕਰਦੀ ਹਾਂ। ਜਿੱਥੇ ਦੋ ਮੈਂਬਰ ਨੋਮੀਨੇਟ ਹੁੰਦੇ ਸੀਗੇ 17 ਵਿੱਚੋਂ ਸਰਕਾਰ ਵੱਲੋਂ, ਉਹਨੂੰ ਬਦਲ ਕੇ ਉਹਨਾਂ ਨੇ 12 ਨੋਮੀਨੇਟ ਕਰ ਦਿੱਤੇ ਹੈਗੇ। ਨਵੀਂ ਜਿਹੜੇ ਇਹਨਾਂ ਨੇ ਅਮੈਂਡਮੈਂਟ ਲੈ ਕੇ ਕਿ 17 ਵਿੱਚੋਂ 12 ਸਰਕਾਰ ਵੱਲੋਂ ਨੋਮੀਨੇਟ ਕੀਤੇ ਜਾਣਗੇ, ਤੇ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈਗੀ, ਜਿੱਥੋਂ ਚਾਰ ਮੈਂਬਰ ਆਉਂਦੇ ਸੀ, ਉਹਨਾਂ ਨੂੰ ਘਟਾ ਕੇ ਦੋ ਮੈਂਬਰ ਕਰਤਾ ਹੈ। ਇਹ ਸਿੱਧੇ ਤੌਰ 'ਤੇ ਸਾਡੇ ਧਰਮ ਦੇ ਨਾਲ ਇਹ ਦਖਲਅੰਦਾਜ਼ੀ ਹੈ। ਬਹੁਤ ਵੱਡਾ ਰੋਸ ਸਿੱਖ ਕੌਮ 'ਚ ਹੈਗਾ। ਮੈਂ ਆਪਣੇ ਨੰਦੇੜ ਸਾਹਿਬ, ਹਜ਼ੂਰ ਸਾਹਿਬ, ਮਹਾਰਾਸ਼ਟਰ ਦੇ ਸਿੱਖ ਭਰਾਵਾਂ ਨੂੰ, ਭੈਣ ਭਰਾਵਾਂ ਨੂੰ ਆਹੀ ਕਹਿਣਾ ਚਾਹੁੰਦੀ ਹਾਂ, Shiromani Akali Dal, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਟ ਕੇ ਤੁਹਾਡੇ ਨਾਲ ਖੜੀ ਹੈ। ਇਹ ਸਰਕਾਰੀ ਕਬਜ਼ੇ ਸਾਡੇ ਗੁਰਦੁਆਰਿਆਂ 'ਚ, ਹਰਿਆਣੇ 'ਚ ਵੀ ਆਹੀ ਕੁਛ ਕਰ ਰਹੇ ਨੇ ਤੇ ਹੁਣ ਮਹਾਰਾਸ਼ਟਰ ਸਾਡੇ ਤਖਤ ਦੇ ਉੱਤੇ ਨੰਦੇੜ ਸਾਹਿਬ, ਹਜ਼ੂਰ ਸਾਹਿਬ 'ਚ ਜਿਹੜਾ ਕਰ ਰਹੇ ਨੇ, ਇਹ ਕਿਸੇ ਹਾਲਤ 'ਚ ਸਿੱਖ ਕੌਮ ਬਰਦਾਸ਼ਤ ਨਹੀਂ ਕਰੂਗੀ। ਅਸੀਂ ਤੁਹਾਡੇ ਨਾਲ ਖੜੇ ਹਾਂ। ਜਦੋਂ ਵੀ ਤੁਸੀਂ ਆਵਾਜ਼ ਲਾਓ, Shiromani Akali Dal ਤੁਹਾਡੇ ਨਾਲ ਖੜ ਕੇ ਇਸ ਲੜਾਈ 'ਚ ਮੋਢੇ ਦੇ ਨਾਲ ਮੋਢਾ ਲਾ ਕੇ ਲੜਾਈ ਤੁਹਾਡੇ ਨਾਲ ਲੜੂਗੀ ਤੇ ਆਪਣੇ ਗੁਰਧਾਮਾਂ ਨੂੰ ਸਰਕਾਰੀ ਕਬਜ਼ੇ ਤੋਂ ਬਚਾਉਣ ਵਾਸਤੇ ਅਸੀਂ ਹਰ ਹੀਲਾ ਅਪਣਾਵਾਂਗੇ।